ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ, ਜੋਬ ਰਿਲੇਟਡ ਕੋਈ ਵੀ ਅਪਡੇਟ ਹੁੰਦਾ ਹੈਗਾ, ਆਪਣੇ ਚੈਨਲ ਤੇ ਸਾਰਿਆਂ ਨਾਲੋਂ ਪਹਿਲਾਂ ਤੇ ਵਿਦ ਨੋਟੀਫਿਕੇਸ਼ਨ ਦੇਖਣ ਨੂੰ ਤੁਹਾਨੂੰ ਮਿਲਦਾ ਵਾ, ਠੀਕ ਹੈ? ਪੂਰੀ ਜਾਣਕਾਰੀ ਦੇਖਣ ਨੂੰ ਤੁਹਾਨੂੰ ਮਿਲਦੀ ਹੈ। ਅੱਜ ਕੱਲ੍ਹ ਦੀ ਨੋਟੀਫਿਕੇਸ਼ਨ ਚੱਲਦੇ ਆਪਾਂ ਵੀਡੀਓ ਤੇ। ਅੱਜ ਕੱਲ੍ਹ ਨੋਟੀਫਿਕੇਸ਼ਨ ਹੈ ਸਮਾਜਿਕ ਸੁਰੱਖਿਆ ਮਹਿਲਾ ਤੇ ਬਾਲ ਵਿਕਾਸ ਵਿਭਾਗ ਪੰਜਾਬ, ਠੀਕ ਹੈ ਜੀ। ਤੇ ਨੋਟੀਫਿਕੇਸ਼ਨ ਕਦੋਂ ਆਊਟ ਹੋਇਆ ਹੈਗਾ? 9/7/2025, ਯਾਨੀ ਕਿ ਅੱਜ ਨੋਟੀਫਿਕੇਸ਼ਨ ਆਊਟ ਹੋਇਆ, ਠੀਕ ਹੈ। ਵੱਖ-ਵੱਖ ਪੋਸਟਾਂ ਲਈ ਆਊਟ ਕੀਤੀ ਗਈ। ਕੁੱਲ ਪੋਸਟਾਂ 12 ਨੇ, ਤਨਖਾਹ 33,100 ਰੁਪਏ ਤੇ ਲਾਸਟ ਮਿਤੀ ਜਿਹੜੀ ਇਹਨੂੰ ਲਿਖੀ ਹੈ 7/8/2005, ਠੀਕ ਹੈ, ਸੋਰੀ, 2025 ਲਿਖੀ ਗਈ ਹੈ। ਤੇ ਇਹ ਕਿਵੇਂ ਅਪਲਾਈ ਕਰਨਾ, ਕੀ ਕੁਆਲੀਫਿਕੇਸ਼ਨ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਤੁਸੀਂ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਚੱਲਦੇ ਹਾਂ ਆਪਾਂ ਇਹਨਾਂ ਦੇ ਨੋਟੀਫਿਕੇਸ਼ਨ ਤੇ, ਠੀਕ ਹੈ ਜੀ। ਆ ਇਹਨਾਂ ਦਾ ਨੋਟੀਫਿਕੇਸ਼ਨ ਹੈ, ਆਪਾਂ ਥੋੜ੍ਹਾ ਜਿਹਾ ਦਿਖਾ ਦਈਏ ਤੁਹਾਨੂੰ। ਡਾਇਰੈਕਟਰ ਸਮਾਜਿਕ ਸਿੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਪੰਜਾਬ, SCO ਨੰਬਰ 102-3, ਸੈਕਟਰ 34A, ਚੰਡੀਗੜ੍ਹ। Telephone number ਆ ਸੀ। ਜੇ ਕਿਸੇ ਨੇ ਮੇਰੇ ਭੈਣ ਭਰਾ ਨੂੰ ਕੁਝ ਪੁੱਛਣਾ ਕਰਨਾ ਹੁੰਦਾ ਵਾ, ਇਹਨਾਂ ਨੇ ਆਪਣਾ ਟੈਲੀਫੋਨ ਨੰਬਰ ਜਾਰੀ ਕਰ ਰੱਖਿਆ, ਤੁਸੀਂ ਇਹ 'ਤੇ ਕਾਲ ਕਰਕੇ ਉਹਨੂੰ ਪੁੱਛ ਕਰ ਸਕਦੇ ਹੋ। ਇਹਨੇ ਬੋਲਿਆ ਪੰਜਾਬ ਰਾਜ ਮਹਿਲਾ ਕਮਿਸ਼ਨ ਮੈਂਬਰ ਦੀਆਂ ਬਾਰੇ 12 ਗੈਰ ਸਰਕਾਰੀ ਖਾਲੀ ਅਸਾਮੀਆਂ ਭਰਨ ਸੰਬੰਧੀ ਚਾਹਵਾਨ ਉਮੀਦਵਾਰ ਜਿਹੜੇ ਹੈਗੇ ਨੇ। ਹੁਣ ਅਹੁਦੇ ਤੇ ਸੰਖਿਆ ਕੀ ਹੈ? ਪਹਿਲੀ ਸੀਨੀਅਰ ਵਾਈਸ ਚੇਅਰਪਰਸਨ ਦੀ ਇੱਕ ਪੋਸਟ ਹੈ, ਵਾਈਸ ਚੇਅਰਪਰਸਨ ਦੀ ਵੀ ਇੱਕ ਪੋਸਟ ਹੈ ਤੇ ਮੈਂਬਰਾਂ ਦੀ ਪੋਸਟਾਂ ਨੇ 10। 10 ਦੇ ਵਿੱਚੋਂ 8 ਜਨਰਲ ਦੀਆਂ ਤੇ 2 ਐਸਸੀ ਦੀਆਂ ਨੇ। ਟੋਟਲ ਮਿਲਾ ਕੇ ਹੋ ਗਈਆਂ ਸਰ ਇਹ 22 ਪੋਸਟਾਂ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਯੋਗਤਾ ਦੀ। ਜਿਹੜੇ ਵੀ ਵਿਅਕਤੀਆਂ ਦੇ ਕੋਲੇ ਲਾ ਦੀ ਡਿਗਰੀ ਹੈ ਤੇ ਉਹਦਾ ਤਜਰਬਾ ਵਾ, ਠੀਕ ਹੈ, ਜਾਂ ਅਜਿਹੇ ਵਿਅਕਤੀ ਜੋ ਕਿ ਮਹਿਲਾਵਾਂ ਦੇ ਵੱਧ ਤੋਂ ਵੱਧ ਯੋਗਤਾ ਇਮਾਨਦਾਰੀ ਰੱਖਦੇ ਹੋਣ, ਠੀਕ ਹੈ, ਇਸ ਤਰ੍ਹਾਂ ਦੇ ਕੇਸ ਲੜਦੇ ਹੋਣ, ਉਹ ਉਮੀਦਵਾਰ ਇਹ ਫਾਰਮ ਭਰ ਸਕਦੇ ਨੇ। ਯੋਗਤਾ ਇਹਨਾਂ ਦੀ ਇਹ ਹੈ। ਤੇ ਉਹਨੇ ਭਰਨਾ ਕਿਵੇਂ ਆ? ਸਾਨੂੰ ਮੇਨ ਗੱਲ ਕਰਦੇ ਹਾਂ ਏਜ ਤੇ ਭਰਨਾ ਕਿਵੇਂ। ਏਜ 18 ਸਾਲ ਤੋਂ ਉੱਤੇ, 55 ਸਾਲ ਤੋਂ ਛੋਟੀ, ਕਿੰਨੀ ਮਰਜ਼ੀ ਹੋਵੇ। ਤੇ ਹੁਣ ਨੈਕਸਟ ਗੱਲ ਆਪਾਂ ਕਰਦੇ ਹਾਂ, ਗੱਲ ਜੀ ਕਾਹਦੀ ਗੱਲ ਕਰਦੇ ਕਿ ਅਪਲਾਈ ਕਿਵੇਂ ਕਰਨਾ ਵਾ। ਅਪਲਾਈ ਕਰਨ ਵਾਸਤੇ ਚਾਹਵਾਨ ਉਮੀਦਵਾਰ ਜਿਹੜੇ ਹੈਗੇ ਨੇ, ਉਹਨਾਂ ਨੇ ਆਪਣਾ ਬਣਾਉਣਾ ਸੀਵੀ ਜਾਂ ਰਿਜ਼ਿਊਮ, ਠੀਕ ਹੈ ਜੀ। ਰਿਜ਼ਿਊਮ ਬਣਾ ਕੇ ਉਹਦੇ ਨਾਲ ਆਪਣੀ ਜਿੰਨੀ ਕੁਆਲੀਫਿਕੇਸ਼ਨ ਹੈ, ਸਾਰੀ qualification, experience, Aadhaar card, PAN card, ਠੀਕ ਹੈ, ਤੇ ਰੈਜ਼ੀਡੈਂਸ ਸਰਟੀਫਿਕੇਟ ਲਾ ਕੇ, ਠੀਕ ਹੈ ਜੀ, ਉਹ ਸਾਰੇ ਸੈਲਫ ਅਟੈਸਟਡ ਕਰਕੇ, ਠੀਕ ਹੈ। ਐਡਰੈਸ ਤੁਸੀਂ ਨੋਟ ਕਰ ਸਕਦੇ ਹੋ ਸਾਰੇ। ਇਹਨਾਂ ਲਿਖਿਆ ਹੋਇਆ ਕਿ ਆਹ ਦੇਖੋ ਬਿਨੈ ਪੱਤਰ ਡਾਇਰੈਕਟਰ ਸਮਾਜਿਕ, ਆਹ ਐਡਰੈਸ ਦੇਖ ਲਓ, ਡਾਇਰੈਕਟਰ ਸਮਾਜਿਕ ਸੁਰੱਖਿਆ ਤੇ ਬਾਲ ਅਤੇ ਇਸਤਰੀ ਵਿਕਾਸ ਵਿਭਾਗ ਪੰਜਾਬ, SOS ਨਗਰ, 102-3, ਸੈਕਟਰ 34-ਏ, ਚੰਡੀਗੜ੍ਹ, ਠੀਕ ਹੈ ਜੀ। ਇੱਥੇ ਤੁਸੀਂ ਇਸੇ ਭੇਜ ਦੇਣਾ ਵਾ। ਇਹ ਐਡਰੈਸ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਨਹੀਂ ਤਾਂ ਆਹ ਲਿਖਿਆ ਪਿਆ ਇਹਨਾਂ ਦਾ ਪ੍ਰੋਪਰ ਪ੍ਰੋਪਰ ਐਡਰੈਸ ਉੱਤੇ, ਤੁਸੀਂ ਉੱਤੋਂ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਜਿਹਨੂੰ ਵੀ ਨੋਟੀਫਿਕੇਸ਼ਨ ਚਾਹੀਦਾ, ਇਹਦਾ ਨੋਟੀਫਿਕੇਸ਼ਨ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਜੋ ਕਿ ਦੇਖਣ ਨੂੰ ਮਿਲ ਜੂਗਾ, ਠੀਕ ਹੈ ਜੀ। ਤੇ ਹੁਣ ਇਹਨਾਂ ਨੇ ਬੋਲਿਆ ਕਿ ਜਿਹੜੀਆਂ ਫਾਰਮ ਹੈ 7/8/2025 ਤੋਂ ਪਹਿਲਾਂ ਪਹਿਲਾਂ ਪਹੁੰਚਣੇ ਚਾਹੀਦੇ, ਉਸ ਤੋਂ ਬਾਅਦ ਜਿਹੜੇ ਜਿਹੜੇ ਫਾਰਮ ਪਹੁੰਚਣਗੇ ਉਹ ਇਨਵੈਲਿਡ ਮੰਨੇ ਜਾਣਗੇ। ਹੁਣ ਜਿਹੜੇ ਮੁੰਡੇ ਕੁੜੀ ਚੈਨਲ ਤੇ ਨਵੇਂ ਆਏ ਨੇ, ਜੇ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਨੂੰ ਆਲ ਨੂੰ ਕਰ ਲਓ ਔਨ, ਤਾਂ ਜੋ ਟਾਈਮ ਨਾਲ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਹੁਣ ਨੈਕਸਟ ਗੱਲ, ਕਿਸੇ ਨੇ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੈ Punjabi Master Cadre, Pstet ਤੇ ਨੈਟ ਦੀ। ਤੇ ਡਿਸਕ੍ਰਿਪਸ਼ਨ ਦੇ ਵੀਡੀਓ 'ਚ ਲਿੰਕ ਪਾਇਆ ਹੋਇਆ। ਕਲਾਸਾਂ ਜੋ ਕਿ ਬਹੁਤ ਡੀਪਲੀ ਕਰਾਈਆਂ, ਜਿਵੇਂ ਦੇਖਦੇ ਹੋ ਹਰਪਾਲ ਚੀਮਾ ਜੀ ਅਨਾਉਂਸਮੈਂਟ ਕਰਤੀ ਹੈ ਪੋਸਟਾਂ ਦੀ। ਪੋਸਟਾਂ ਜਲਦੀ ਆਊਟ ਹੋਣ ਜਾ ਰਹੀ ਟੀਚਰ ਦੀਆਂ। ਸੁਨਹਿਰੀ ਮੌਕਾ ਹੈ, ਪਹਿਲਾਂ ਹੀ 400 ਪੋਸਟਾਂ ਆ ਰਹੀਆਂ ਨੇ, ਹੁਣ ਨੈਕਸਟ ਪੋਸਟ ਆ ਮਾਸਟਰ ਕੇਡਰ ਪਤਾ ਨਹੀਂ ਕਦੋਂ ਆਉਣਾ, ਕਦੋਂ ਨਹੀਂ ਆਉਣਾ। ਇਸ ਕਰਕੇ ਕਲਾਸਾਂ ਜ਼ਰੂਰ ਵਿਜ਼ਿਟ ਕਰੋ। ਕਲਾਸਾਂ ਬਹੁਤ ਜ਼ਿਆਦਾ ਹਾਈ ਲੈਵਲ ਨਾਲ ਤੇ ਹੈਂਡ ਰਿਟਨ ਨੋਟਸ ਨਾਲ ਤਿਆਰ ਕੀਤੀ ਜਾ ਰਹੇ ਨੇ। ਸਾਡੀ ਵੀਡੀਓ ਵਧੀਆ ਲੱਗੀ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ @ਐਜੂਕੇਟਰ ਚੈਨਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.